ਹਾਂਜੀ, ਕੀ ਹਾਲ ਹੈ ਜੀ? ਉਮੀਦ ਹੈ ਸਾਰੇ ਠੀਕ ਹੋਵੋਗੇ। ਅੱਜ ਆਪਾਂ ਨਾ ਤੁਹਾਨੂੰ ਬਹੁਤ ਹੀ ਸੋਹਣਾ ਇੱਕ ਲਹਿੰਗਾ ਦਿਖਾ ਰਹੇ ਹਾਂ, ਗੋਟਾ ਪੱਤੀ ਦਾ ਕੰਮ ਹੈ ਨਾ ਜੀ। ਟੋਟਲੀ ਗੋਟਾ ਪੱਤੀ ਦਾ ਕੰਮ ਹੈ ਇਹਦੇ ਵਿੱਚ, ਹੈਂਡ ਵਰਕ ਦੇ ਵਿੱਚ ਬਣਿਆ ਹੋਇਆ ਪੀਸ ਹੈ ਤੇ ਨਾਲ ਇਹਦਾ ਨੈਕ ਬਹੁਤ ਸੋਹਣਾ ਖੂਬਸੂਰਤ ਬਣਿਆ ਹੋਇਆ ਨੈਕ ਗੋਟਾ ਪੱਤੀ ਦੇ ਵਿੱਚ, ਔਰ ਕਰਦਾਨਾ, ਦਬਕਾ, ਨਲਕੀ ਸਾਰਾ ਕੁਝ ਮਟੀਰੀਅਲ ਯੂਜ਼ ਹੋ ਰੱਖਿਆ ਇਹਦੇ ਵਿੱਚ। ਠੀਕ ਹੈ ਜੀ। ਗ੍ਰੀਨ ਕਲਰ ਦੀ ਇਹਦੀ ਆਪਾਂ ਨੇ ਸ਼ਰਟ ਦਿੱਤੀ ਹੈ, ਪਿਓਰ ਕੱਪੜਾ ਲਵਾਇਆ ਆਪਾਂ ਨੇ। ਠੀਕ ਹੈ ਜੀ। ਤੇ ਨਾਲ ਆਪਾਂ ਨੇ ਇਹਦਾ ਲਹਿੰਗਾ ਬੰਨ੍ਹਣਾ। ਇਹ ਦੋਨੋਂ ਕਲੀਆਂ ਰੈਡੀ ਨੇ, ਇਹ ਕੰਪਲੀਟ ਨੇ, ਤਿਆਰ ਨੇ। ਨਾਲ ਗੋਟਾ ਪੱਤੀ, ਨਾਲ ਹੈਂਡ ਵਰਕ ਦੇ ਵਿੱਚ ਬਣਿਆ ਹੋਇਆ ਇਹ ਪੀਸ ਆ। ਇਹਦੇ ਬਾਜ਼ੂ ਬਣਦੇ ਨੇ, ਬਾਜ਼ੂ ਦੀ ਆਪਾਂ ਨੇ ਬਹੁਤ ਸੋਹਣਾ ਖੂਬਸੂਰਤ ਬੂਟਾ ਪਵਾਇਆ, ਨੀਚੇ ਬਾਰਡਰ ਬਣੇਗਾ ਬਾਜ਼ੂ ਦਾ। ਠੀਕ ਹੈ ਜੀ। ਬਹੁਤ ਸੋਹਣਾ ਲਹਿੰਗਾ ਤੇ ਕੰਟਰਾਸਟ ਹੈ, ਔਰੇਂਜ ਕਲਰ ਦਾ ਆਪਾਂ ਨੇ ਲਹਿੰਗਾ ਤੇ ਨਾਲ ਗ੍ਰੀਨ ਕਲਰ ਦੀ ਆਪਾਂ ਨੇ ਇਹਦੀ ਸ਼ਰਟ। ਠੀਕ ਹੈ। ਕੱਪੜਾ ਵੀ ਬਹੁਤ ਪਿਆਰਾ ਕੱਪੜਾ ਲੱਗਿਆ ਹੋਇਆ, ਸਿਲਕ ਹੈ, ਪਿਓਰ ਸਿਲਕ ਲੱਗੀ ਹੋਈ ਕੱਪੜੇ 'ਚ। ਔਰ ਵਰਕ ਦੇਖੋ, ਉਹ ਲਹਿੰਗੇ ਦੀ ਅਦਰ ਕਲੀਆਂ ਦੀ ਲੈਂਥ ਦੇਖੋ, ਪੂਰਾ ਇਹ ਮੰਨ ਕੇ ਚੱਲੋ ਪੰਜ ਮੀਟਰ ਦੇ ਵਿੱਚ ਬਣਿਆ ਹੋਇਆ। ਔਰ ਟੋਟਲ ਹੈਂਡ ਵਰਕ ਤੇ ਗੋਟਾ ਪੱਤੀ ਦਾ ਕੰਮ ਹੈ ਜੀ। ਜਿਹੜੀਆਂ ਭੈਣਾਂ ਕਹਿੰਦੀਆਂ ਨੇ ਅਸੀਂ ਗੋਟਾ ਪੱਤੀ ਦਾ ਵਰਕ ਕਰਵਾਉਣਾ ਵੀਰ ਜੀ, ਲਹਿੰਗਾ ਚੋਲੀ ਜਾਂ ਸਲਵਾਰ ਸੂਟ ਜਾਂ ਦੁਪੱਟਾ ਕੁਛ ਵੀ ਇੱਦਾਂ ਦਾ ਰੈਡੀ ਕਰਵਾਉਣਾ, ਤਾਂ ਸਜਾਵਟ embroidery ਵਰਕ ਮਲੇਰਕੋਟਲਾ। ਬਹੁਤ ਸਾਰੀਆਂ ਭੈਣਾਂ ਨੂੰ ਐਡਰੈਸ ਦਾ ਨਹੀਂ ਪਤਾ ਲੱਗਦਾ, ਅਸੀਂ ਆਪਣੇ ਐਡਰੈਸ ਮੈਂਸ਼ਨ ਵੀ ਕੀਤੇ ਹੋਏ ਨੇ ਵੀਡੀਓ ਦੇ ਵਿੱਚ ਵੀ, ਅਸੀਂ ਆਪਣੇ ਪੇਜ ਦੇ ਉੱਪਰ ਵੀ ਪਾਇਆ ਹੋਇਆ ਆਪਣਾ ਐਡਰੈਸ। ਜਦੋਂ ਤੁਸੀਂ ਮਲੇਰਕੋਟਲੇ ਬੱਸ ਸਟੈਂਡ ਆ ਗਏ, ਬੱਸ ਸਟੈਂਡ ਤੋਂ ਸਿੱਧਾ ਦਿੱਲੀ ਗੇਟ ਆਉਣਾ, ਦਿੱਲੀ ਗੇਟ ਘੜੀਆਂ ਵਾਲਾ ਚੌਂਕ, ਉਹਦੇ ਐਂਟਰ ਹੋ ਕੇ ਨਾ ਗੇਟ ਦੇ ਅੰਦਰ ਵੜ ਕੇ ਨਾਲ ਹੀ ਐਂਟਰ ਹੋ ਕੇ ਦੋ ਰਸਤੇ ਪੈਂਦੇ ਨੇ, ਜਾਂ ਤੁਸੀਂ ਬਿਲਕੁਲ ਸਿੱਧਾ ਵੀ ਆ ਸਕਦੇ ਹੋ, ਸਿੱਧਾ ਆ ਸਕਦੇ ਹੋ। ਅੱਗੇ ਆ ਕੇ ਸ਼ੌਕਤ ਬਿਊਟੀ ਪਾਰਲਰ ਹੈ, ਸ਼ੌਕਤ ਬਿਊਟੀ ਪਾਰਲਰ, ਉਹੀ ਗਲੀ ਦੇ ਵਿੱਚ ਆਪਣੀ ਲਾਸਟ ਦੇ ਵਿੱਚ ਆ ਕੇ ਆਪਣੀ ਸ਼ੋਪ ਆਊਗੀ ਸਜਾਵਟ ਦੀ। ਠੀਕ ਹੈ ਜੀ। ਜਾਂ ਫਿਰ ਤੁਸੀਂ ਜਦੋਂ ਦਿੱਲੀ ਗੇਟ ਐਂਟਰ ਹੋ ਗਏ, ਨਾਲ ਹੀ ਸੱਜੇ ਹੱਥ ਰਸਤਾ ਮੁੜਦਾ ਕੱਪੜੇ ਦੀ ਮਾਰਕੀਟ ਨੂੰ, ਸੱਜੇ ਹੱਥ ਦਿੱਲੀ ਗੇਟ ਵੜਨ ਸਾਰ ਅੱਗੇ ਸੱਜੇ ਹੱਥ ਇੱਕ ਚੌਂਕ ਛੱਡ ਕੇ ਦੂਸਰਾ ਚੌਂਕ ਹੈ ਅਜ਼ੀਮਪੁਰਾ, ਅਜ਼ੀਮਪੁਰਾ ਚੌਂਕ, ਅਜ਼ੀਮਪੁਰਾ ਚੌਂਕ ਹੈ, ਇਮਤਿਆਜ਼ ਮਸਜਿਦ ਹੈ, ਉਹਦੇ ਬਿਲਕੁਲ ਸਾਹਮਣੇ ਹੈ ਜੀ ਆਪਣੀ ਸ਼ੋਪ ਸਜਾਵਟ embroidery ਵਰਕ। ਠੀਕ ਹੈ, ਮਲੇਰਕੋਟਲਾ। ਤੇ ਆਪਾਂ ਹੁਣ ਤੁਹਾਨੂੰ ਇਹਦਾ ਦੁਪੱਟਾ ਦਿਖਾ ਰਹੇ ਹਾਂ, ਤੇ ਦੁਪੱਟਾ ਤੇ ਬਹੁਤ ਸੋਹਣਾ ਵਰਕ ਕੀਤਾ ਹੋਇਆ ਆਪਾਂ ਨੇ, ਫੋਰ ਸਾਈਡ ਗੋਟਾ ਪੱਤੀ ਦਾ ਵਰਕ ਹੈ।
ਠੀਕ ਹੈ ਜੀ। ਬਹੁਤ ਪਿਆਰਾ ਦੁਪੱਟਾ ਵੀ ਆਸਾ ਆਪਾਂ ਇਹਦਾ ਕੰਟਰਾਸਟ ਲਗਾ ਰੱਖਿਆ ਲਹਿੰਗੇ ਦੇ ਨਾਲ ਦਾ, ਤੇ ਬਹੁਤ ਸੋਹਣਾ ਲਹਿੰਗਾ ਸੂਟ ਰੈਡੀ ਹੋਣਾ। ਫਲੇਅਰ ਵੀ ਇਹਦਾ ਬਹੁਤ ਕਾਫੀ ਹੈ। ਤੇ ਨਾਲ ਉਹਨਾਂ ਨੇ ਆਪਣੀ ਇੱਕ ਛੋਟੀ ਸੀ ਯਾਨੀ ਕਿ ਬੇਬੀ ਦਾ ਵੀ ਰੈਡੀ ਕਰਵਾਇਆ ਆ। ਬੇਬੀ ਦੀ ਉਹਨਾਂ ਦੀ ਸ਼ਰਟ ਹੈ ਤੇ ਨੈਕ ਨਹੀਂ ਉਹਨਾਂ ਨੇ ਬਣਵਾਇਆ, ਕਿਉਂਕਿ ਤੁਹਾਨੂੰ ਪਤਾ ਕਿ ਬੱਚੇ ਬੜੇ ਨਾਜ਼ੁਕ ਹੁੰਦੇ ਨੇ ਤੇ ਇਹ ਚੀਜ਼ਾਂ ਕੱਟਦਾ ਮੋਤੀ ਵਗੈਰਾ, ਇਹੋ ਜਿਹੀ ਚੀਜ਼ਾਂ ਦਾ ਉਹ ਕਾਫੀ ਪਰਹੇਜ਼ ਕਰਦੇ ਨੇ ਕਿ ਬੱਚਾ ਕੋਈ ਮੂੰਹ 'ਚ ਨਾ ਲੈ ਲਵੇ। ਤੇ ਇਸ ਕਰਕੇ ਉਹਨਾਂ ਨੇ ਵਿੱਚ ਬੁੱਟੀ ਪਵਾਈ ਹੈ ਤੇ ਨੈਕ ਬਣਦਾ ਉਹਨਾਂ ਦਾ, ਬਾਜ਼ੂ ਬਣਦੇ ਨੇ। ਠੀਕ ਹੈ ਜੀ। ਤੇ ਇਹ ਪੂਰਾ ਲਹਿੰਗਾ ਦੇਖੋ ਕਿੰਨਾ ਖੂਬਸੂਰਤ ਬਣਿਆ ਹੋਇਆ, ਟੋਟਲੀ ਗੋਟਾ ਪੱਤੀ ਦਾ ਕੰਮ ਹੈ। ਹਾਂਜੀ, ਹਜੇ ਇਹ ਸਟਿਚਿੰਗ ਹੋਣ ਤੋਂ ਰਹਿੰਦਾ, ਹਜੇ ਸਟਿਚਿੰਗ ਹੋਊਗਾ। ਸਟਿਚਿੰਗ ਹੋ ਕੇ ਤੁਸੀਂ ਇਹਦਾ ਫਲੇਅਰ ਦੇਖੋ, ਅੱਧਲੇ ਆਪਾਂ ਕੋਨੇ ਤੋਂ ਫਲੇਅਰ ਲਾ ਰਹੇ ਹਾਂ ਇਹਨਾਂ ਦਾ। ਤੇ ਆਹ ਦੇਖੋ ਫਲੇਅਰ, ਦੇਖੋ ਕਿੰਨਾ ਫਲੇਅਰ ਹੈ ਇਹਦਾ। ਤੇ ਅੱਧਲੇ ਕੋਨੇ ਤੋਂ ਲੈ ਕੇ ਆਪਾਂ ਦੂਸਰੇ ਕੋਨੇ ਤੱਕ ਇਹਦਾ ਫਲੇਅਰ ਦੇਖੋ, ਉਹ ਵੀ ਨੀਚੇ ਤੱਕ ਫਲੇਅਰ ਹੈ ਇਹਦਾ ਕਾਫੀ। ਠੀਕ ਹੈ ਜੀ। ਸਾਰਾ ਕੰਮ ਹੈਂਡ ਵਰਕ ਦੇ ਵਿੱਚ ਬਣਿਆ ਹੋਇਆ ਔਰ ਇਹਦਾ ਨੈਕ ਬਾਜ਼ੂ ਤੁਸੀਂ ਦਿਖਾਈ ਦਿੱਤਾ ਆਪਾਂ ਨੇ। ਇਹੋ ਜਿਹਾ ਕਿਸੇ ਵੀ ਮੇਰੀ ਭੈਣ ਨੇ ਵਰਕ ਕਰਵਾਉਣਾ ਹੋਵੇ, ਹੈਂਡ ਵਰਕ, ਮਸ਼ੀਨੀ ਵਰਕ, ਆਰੀ ਵਰਕ, ਕਿਸੇ ਵੀ ਤਰ੍ਹਾਂ ਦਾ ਵਰਕ ਹੋਵੇ, ਉਹ ਸਾਨੂੰ ਆਪਣੀ ਫੋਟੋ ਦਿਖਾ ਕੇ ਜਾਂ ਸਾਡਾ ਡਿਜ਼ਾਈਨ ਦਿਖਾ ਕੇ ਵੀ ਬਣਵਾ ਸਕਦਾ। ਔਰ ਜਿੰਨਾ ਵੀ ਕੰਮ ਬਣ ਰਿਹਾ ਇਸ ਟਾਈਮ ਸਾਡੇ ਲਵੇ, ਸਾਰਾ ਹੀ ਆਰਡਰ ਦੇ ਉੱਪਰ ਹੀ ਕੰਮ ਰੈਡੀ ਹੋਣਾ ਜੀ। ਜੇ ਤੁਸੀਂ ਆਰਡਰ ਦੋਗੇ ਤਾਂ ਉਹਦੇ ਵਾਸਤੇ ਤੁਸੀਂ ਥੋੜ੍ਹਾ ਜਿਹਾ ਸਾਨੂੰ ਟਾਈਮ ਵੀ ਦੇਣਾ ਪਊਗਾ। ਮੰਨ ਕੇ ਚੱਲੋ ਕਿ ਦਸ ਤੋਂ ਪੰਦਰਾਂ ਦਿਨ ਦਾ ਸਾਨੂੰ ਟਾਈਮ ਚਾਹੀਦਾ ਹੀ ਚਾਹੀਦਾ ਜੇ ਤੁਸੀਂ ਪੀਸ ਸਟਿਚ ਵੀ ਕਰਵਾਉਣਾ ਜਾਂ ਨਹੀਂ ਸਟਿਚ ਕਰਵਾਉਣਾ। ਕੱਪੜਾ ਤੁਸੀਂ ਆਪਣਾ ਵੀ ਲੈ ਸਕਦੇ ਹੋ, ਸਾਨੂੰ ਵੀ ਦੱਸ ਸਕਦੇ ਹੋ, ਦੋਨੇ ਆਪਸ਼ਨਾਂ ਨੇ। ਠੀਕ ਹੈ ਜੀ। ਸਟਿਚਿੰਗ ਵੀ ਕਰਵਾ ਸਕਦੇ ਹੋ, ਵਿਦਆਊਟ ਸਟਿਚਿੰਗ ਵੀ। ਠੀਕ ਹੈ ਜੀ। ਓਕੇ, ਵੀਡੀਓ ਤੁਹਾਨੂੰ ਅੱਛੀ ਲੱਗੀ ਤਾਂ ਇਹਨੂੰ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ। Okay, thank you sir.